ਗਲਤ ਬੋਲਿਆ ਗਿਆ ਜੀ, ਜਾਤੀ ਸੂਚਕ ਸ਼ਬਦ ਬੋਲੇ ਗਏ, ਚੂੜੀ ਕਹਿ ਕੇ। ਵਾਲਮੀਕੀ ਜਾਤੀ ਸੂਚਕ ਸ਼ਬਦ ਬੋਲੇ ਜੀ ਮੈਨੂੰ ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਜੀ, ਚੂੜਾ ਕਹਿ ਕੇ ਵੀ ਤੁਹਾਡੀ ਕੀ ਔਕਾਤ ਹੈ ਚੂੜਿਆਂ ਦੀ, ਸਾਡੀ ਰਾਜਪੂਤਾਂ ਨਾਲ ਪੰਗਾ ਲਓਗੇ। ਤੇ ਸਾਡੇ ਨਾਲ ਜੱਟ ਹੈ ਜੀ, ਉਹਨਾਂ ਨੇ ਵੀ ਜਦ ਦੇਖਿਆ, ਉਹਨਾਂ ਨੇ ਸਾਨੂੰ ਬਚਾਇਆ। ਮੇਰਾ ਡੈਡੀ ਵੀ ਨਹੀਂ ਹੈ ਤੇ ਭਰਾ ਵੀ ਨਹੀਂ ਹੈ, ਮੈਂ ਇਕੱਲਾ ਹੀ ਰਹਿੰਦਾ। ਉਹਨਾਂ ਨੇ ਸੋਚਿਆ ਵੀ ਇਕੱਲਾ ਹੈ, ਬੋਲੂਗਾ ਨਹੀਂ, ਅਸੀਂ ਕਬਜ਼ਾ ਕਰ ਲਈਏ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਦੇ ਅੰਦਰ ਆਏ ਦਿਨ ਕੋਈ ਨਾ ਕੋਈ ਤਾਜ਼ਾ ਮਸਲਾ ਉਜਾਗਰ ਹੋ ਰਿਹਾ। ਸੋ ਨਵਾਂ ਮਸਲਾ ਹੈ ਪਿੰਡ ਸੰਗੋਂਦ, ਜੋ ਨੇੜੇ ਡੇਰਾਬੱਸੀ ਪੈਂਦਾ ਹੈ। ਸੋ ਇੱਕ ਉੱਚ ਜਾਤੀ ਦੇ ਪਰਿਵਾਰ ਵੱਲੋਂ ਨੀਵੀਂ ਜਾਤੀ ਨੂੰ ਜਾਤੀਵਾਦ ਸ਼ਬਦਾਂ ਨਾਲ ਸੰਬੋਧਿਤ ਕੀਤਾ ਜਾ ਰਿਹਾ, ਉਹਨਾਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ। ਸੋ ਕੀ ਮਾਮਲਾ ਸਾਰਾ, ਸਾਡੇ ਨਾਲ ਬਾਈ ਹਰਮੀਤ ਸਿੰਘ ਤੋਂ ਪਤਾ ਕਰਾਂਗੇ। ਬਾਈ ਜੀ, ਕੀ ਮਾਮਲਾ ਹੈ ਸਰ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਹਰਮੀਤ ਸਿੰਘ ਹੈ ਜੀ, ਪਿੰਡ ਸਗੋਂਦ ਹੈ ਜੀ ਤੇ ਵਾਲਮੀਕੀ ਜਾਤੀ ਨਾਲ ਸੰਬੰਧ ਰੱਖਦਾ ਜੀ ਮੈਂ। ਤੇ ਰਾਜਪੂਤ ਜਾਤੀ ਦੇ ਬੰਦੇ ਜੀ ਸਾਡੀ ਜਗ੍ਹਾ ਤੇ ਆ ਕੇ ਜੀ ਕਬਜ਼ਾ ਕਰ ਰਹੇ ਸੀਗੇ। ਮੇਰੇ ਘਰ ਵਾਲੀ ਸੀਗੀ ਘਰ ਕੱਲੀ ਜੀ, ਉਹਦੇ ਨਾਲ ਵੀ ਧੱਕੇਸ਼ਾਹੀ ਕੀਤੀ ਹੈ ਜੀ ਤੇ ਗਲਤ ਬੋਲਿਆ ਗਿਆ ਜੀ, ਜਾਤੀ ਸੂਚਕ ਸ਼ਬਦ ਬੋਲੇ ਗਏ, ਚੂੜੀ ਕਹਿ ਕੇ ਤੇ ਗੰਦੀ ਗਾਲਾਂ ਕੱਢੀਆਂ ਗਈਆਂ ਜੀ। ਤੇ ਇਹਨਾਂ ਨੇ ਮੈਨੂੰ ਫੋਨ ਕਰਕੇ ਬੁਲਾਇਆ ਵੀ ਸਾਡੀ ਜਗ੍ਹਾ ਤੇ ਕਬਜ਼ਾ ਕਰ ਰਹੇ ਆ ਜੀ ਬੰਦੇ ਜੀ। ਤੇ ਮੈਂ ਪਹੁੰਚਿਆ ਜੀ ਆਪਣੀ ਤਾਈ ਜੀ ਨੂੰ ਲੈ ਕੇ, ਡੇਰਾਬੱਸੀ ਰਹਿੰਦੇ, ਮੈਂ ਇਕੱਲਾ ਹੀ ਰਹਿੰਦਾ ਪਿੰਡ 'ਚ ਜੀ। ਮੈਂ ਪਹੁੰਚਿਆ ਜੀ, ਮੈਂ ਪਿੱਲਰ ਪੱਟਤਾ ਜੀ ਆਪਣਾ, ਮੇਰਾ ਦਰਵਾਜ਼ਾ ਹੀ ਬੰਦ ਕਰਤਾ ਸੀਗਾ ਉਹਨਾਂ ਨੇ ਜੀ। ਬਸ ਜੀ, ਫਿਰ ਉਹਨਾਂ ਨੇ 20-25 ਬੰਦੇ ਬਾਹਰ ਤੋਂ ਬੁਲਾਏ ਸੀਗੇ, ਪੰਜ ਛੇ ਆਪ ਸੀਗੇ ਜੀ ਉਹ, ਠੀਕ ਹੈ ਜੀ। ਤੇ ਉਹਨਾਂ ਨੇ ਮੈਨੂੰ ਕੁੱਟਿਆ ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਜੀ। 20-25 ਬੰਦੇ ਮੈਨੂੰ ਆ ਕੇ ਪੈ ਗਏ ਜੀ ਤੇ ਵਾਲਮੀਕੀ ਜਾਤੀ ਸੂਚਕ ਸ਼ਬਦ ਬੋਲੇ ਜੀ ਮੈਨੂੰ ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਜੀ, ਚੂੜਾ ਕਹਿ ਕੇ ਵੀ ਤੁਹਾਡੀ ਕੀ ਔਕਾਤ ਹੈ ਚੂੜਿਆਂ ਦੀ, ਸਾਡੀ ਰਾਜਪੂਤਾਂ ਨਾਲ ਪੰਗਾ ਲਓਗੇ ਵੀ ਇਹ ਜਗ੍ਹਾ ਤੇ ਸਾਡਾ ਕਬਜ਼ਾ ਹੋਊਗਾ।
ਤੁਸੀਂ ਬਾਈ ਜੀ ਪਿੰਡ ਦੇ ਕਿਸੇ ਮੋਤਬਰ ਬੰਦੇ ਕੋਲ ਨਹੀਂ ਪਹੁੰਚ ਕੀਤੀ?
ਗਏ ਸੀਗੇ, ਸਰਪੰਚ ਕੋਲ ਗਏ ਸੀਗੇ, ਪਰ ਜਦੋਂ ਮਾਰ ਕੁਟਾਈ ਹੋ ਲਈ ਉਹ ਬਾਅਦ ਚ ਆਇਆ, ਪਰ ਉਹਨੂੰ ਵੀ ਪਤਾ ਵੀ ਬੰਦੇ ਬੁਲਾਏ ਹੋਏ ਸੀਗੇ ਉਹਨਾਂ ਨੇ। ਉਹ ਗਵਾਹੀ ਦੇਣ ਨੂੰ ਤਿਆਰ ਹੈ ਵੀ ਹਾਂ ਵੀ ਉਹਨਾਂ ਦੇ ਬੰਦੇ ਸੀਗੇ ਉੱਥੇ। ਤੇ ਸਾਡੇ ਨਾਲ ਜੱਟ ਹੈ ਜੀ, ਉਹਨਾਂ ਨੇ ਵੀ ਜਦ ਦੇਖਿਆ, ਉਹਨਾਂ ਨੇ ਸਾਨੂੰ ਬਚਾਇਆ ਤੇ ਵੀਡੀਓ ਬਣਾਈਆਂ ਜੀ ਸਾਡੀਆਂ ਜੀ ਉਹਨਾਂ ਨੇ, ਸਾਡੇ ਕੋਲ ਸਬੂਤ ਵੀ ਹੈ ਜੀ।
ਕਿੱਥੇ ਇਹ ਜਗ੍ਹਾ, ਕਿਹੜੀ ਜਗ੍ਹਾ ਦਾ ਮਸਲਾ ਹੈ ਸਾਰਾ?
ਇਹ ਆਬਾਦੀ ਦੀ ਜਗ੍ਹਾ ਹੈ ਜੀ, ਪਿੰਡ ਮੇਰੇ ਘਰ ਦੇ ਸਾਹਮਣੇ ਹੀ ਹੈ। 50 ਸਾਲ ਤੋਂ ਸਾਡਾ ਕਬਜ਼ਾ ਜੀ ਉੱਤੇ। ਇਨ ਬੰਦਿਆਂ ਦਾ ਕੋਈ ਲੈਣਾ ਦੇਣਾ ਨਹੀਂ ਹੈ ਜੀ ਉੱਥੇ ਉਸ ਜਗ੍ਹਾ ਦਾ ਜੀ। ਇਹਨਾਂ ਦਾ ਦੂਜੇ ਪਾਸੇ ਘਰ ਹੈ ਜੀ, ਕੋਈ ਨੇੜੇ ਤੇੜੇ ਕੋਈ ਘਰ ਨਹੀਂ ਹੈ, ਕੋਈ ਬਾਉਂਡਰੀ ਨਹੀਂ ਹੈ, ਕੁਝ ਨਹੀਂ ਹੈ, ਸਾਡਾ ਹੀ ਹੈ। ਸਾਡੇ ਚਾਰ ਘਰ ਹੈ ਜੀ ਵਾਲਮੀਕੀਆਂ ਦੇ ਜੀ, ਸਾਡੇ ਘਰ ਦੇ ਸਾਹਮਣੇ ਹੀ ਇਹ ਜਗ੍ਹਾ ਪਈ ਹੈ ਜੀ। ਹਾਂਜੀ।
ਤੁਸੀਂ ਕਹਿੰਦੇ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਆ, ਸਾਨੂੰ ਮਾਰ ਕੁਟਾਈ ਕੀਤੀ ਆ, ਗਾਲਾਂ ਕੱਢੀਆਂ, ਉਹਦਾ ਤੁਹਾਡੇ ਕੋਲ ਕੀ ਸਬੂਤ ਹੈਗਾ?
ਹਾਂਜੀ, ਸਬੂਤ ਹੈ ਜੀ। ਸਾਡੇ ਨੇੜੇ ਜੱਟ ਰਹਿੰਦੇ ਆ, ਉਹਨਾਂ ਨੇ ਸੁਣਿਆ, ਜਿਨ੍ਹਾਂ ਨੇ ਸਾਨੂੰ ਬਚਾਇਆ ਤੇ ਉਹ ਗਵਾਹੀ ਦੇਣ ਨੂੰ ਤਿਆਰ ਹੈ ਜੀ ਸਾਡੀ ਵੀ ਉਹਨਾਂ ਨੇ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ।
ਜੇਕਰ ਤੁਹਾਡੇ ਕੋਲ ਕੋਈ ਵੀਡੀਓ ਜਾਂ ਕੋਈ ਫੋਟੋ ਵਗੈਰਾ, ਇੱਕ ਵਾਰੀ ਉਹ ਵੀ ਸ਼ੋਅ ਕਰ ਦਿਓ।
ਵੀਡੀਓ ਮਾਰ ਕੁਟਾਈ ਦੀ ਵੀਡੀਓ ਆ ਜੀ ਮੇਰੇ ਕੋਲ ਜੀ।
ਹਾਂਜੀ, ਬਾਕੀ ਫੋਟੋਆਂ ਜੀ ਇਹ ਮਾਰ ਕਟਾਈ ਦੀ ਮੇਰੇ ਕੋਲ ਜੀ, ਦੇਖੋ ਜੀ। ਤੇ ਥਾਣਾ ਡੇਰਾਬੱਸੀ ਵੀ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ। 1.5 ਮਹੀਨੇ ਤੋਂ ਅਸੀਂ ਖੱਜਲ ਖਵਾਰ ਹੋ ਰਹੇ ਜੀ।
ਇਹ ਇਕੱਲਾ ਹੀ ਹੈ ਜੀ ਆ ਮੁੰਡਾ ਫੜਿਆ ਹੋਇਆ, ਇਹ ਸਾਰੇ ਇਹਨਾਂ ਦੇ ਜਾਂ ਦੌਲਤ ਦੌਲਤ ਹੌਲਦਾਰ ਗਿਆ ਜੀ ਜਾਂ ਭੱਜ ਕੇ ਮੁੰਡੇ ਭਜਾ ਤੇ ਉਹਨਾਂ ਨੇ।
ਇਹ ਸਾਰੇ ਰਾਜਪੂਤ ਹੈ ਜੀ, ਮੈਂ ਇਕੱਲਾ ਜੀ। ਇਹ ਦੇਖੋ ਜੀ, ਬਾਹਰ ਤੋਂ ਮੁੰਡੇ ਬੁਲਾਏ ਹੋਏ ਸੀਗੇ ਜੀ, ਡੰਡੇ ਸੋਟੇ ਲੈ ਕੇ ਮੇਰੇ ਘਰ ਤੇ ਆ ਕੇ ਹਮਲਾ ਕੀਤਾ ਜੀ ਇਹਨਾਂ ਨੇ।
ਆ ਉਹਦਾ ਮੁੰਡਾ ਹੈ।
ਇਹ ਦੇਖੋ ਜੀ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ 1.5 ਮਹੀਨੇ ਤੋਂ।
ਇਹ ਮੈਂ ਖੜੀ ਆ ਜੀ ਉੱਧਰ, ਮੈਨੂੰ ਘੇਰਿਆ ਬਾਜੂ ਉਹਨਾਂ ਨੇ ਧੱਕੇ ਮਾਰ ਮਾਰ।
ਇਹ ਦੇਖੋ ਜੀ, ਧੱਕੇ ਮਾਰ ਕੇ ਤਾਈ ਨੂੰ ਘੇਰਿਆ ਹੋਇਆ ਜੀ, ਡੰਡੇ ਲੈ ਕੇ ਉੱਪਰ ਪਏ ਹੋਏ ਆ, ਇਹ ਦੇਖੋ।
ਜੀ ਲਾਗੇ ਤੁਹਾਨੂੰ ਥਾਣਾ ਕਿਹੜਾ ਲੱਗਦਾ? ਤੁਸੀਂ ਉੱਥੇ ਕੋਈ ਕਾਰਵਾਈ ਹੋਈ ਹੈ?
ਥਾਣਾ ਡੇਰਾਬੱਸੀ ਗਏ ਆ ਜੀ, ਹਾਂਜੀ ਗਏ ਆ ਜੀ, 2 ਦਿਨ ਅਸੀਂ ਦਾਖਲ ਰਹੇ ਆ ਤੇ ਉਹਨਾਂ ਨੇ ਸਾਨੂੰ ਬੁਲਾਇਆ, ਸਾਡੇ ਬਿਆਨ ਵੀ ਲਿੱਤੇ, ਪਰ ਕਾਰਵਾਈ ਕੋਈ ਨਹੀਂ ਹੋਈ ਜੀ ਹਾਲੇ ਤੱਕ। SHO ਸਾਹਿਬ ਨੂੰ ਵੀ ਮਿਲੇ, ਪਰ ਸਾਡੀ ਕੋਈ ਉਹਨਾਂ ਦੀ ਸੁਣਵਾਈ ਹੋ ਰਹੀ ਹੈ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ।
ਤੋਂ ਮਾਰਕਟਾਈ ਕੀਤੀ ਕੌਣ ਕੌਣ ਸੀ ਤੇ ਤੁਹਾਡੇ ਨਾਲ ਹੋਰ ਕੌਣ ਸੀ?
ਬਸ ਅਸੀਂ 4 ਬੰਦੇ ਸੀਗੇ ਜੀ, ਇਹ ਛਡਾਰੇ ਸੀਗੇ ਚਾਚਾ ਜੀ ਸਾਡੇ ਜੀ।
ਦਰਾਣੀ ਹੈ ਜੀ
ਹਾਂਜੀ,
ਇਹ, ਚਾਚੀ ਹੈ ਜੀ ਇਹਨਾਂ ਦੀ, ਬਸ ਮੈਂ ਇਹਨਾਂ ਦੇ ਵਿੱਚ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਐਸਸੀ ਕਮਿਸ਼ਨ ਤੋਂ, ਪੰਜਾਬ ਸਰਕਾਰ ਤੋਂ?
ਤੇ ਇਹਨਾਂ ਤੇ SC ST ਦਾ ਪਰਚਾ ਪੈਣਾ ਚਾਹੀਦਾ। ਜੇ ਘਰ ਤੇ ਆ ਕੇ ਹਮਲਾ ਕੀਤਾ ਜੀ ਉਹ ਪਰਚਾ ਪੈਣਾ, ਗਲਤ ਬੋਲਿਆ ਜੀ ਸਾਨੂੰ, ਮੇਰੀ ਘਰ ਵਾਲੀ ਤੇ ਮਾਰ ਕਟਾਈ ਕੀਤੀ, ਸਾਨੂੰ ਉਹਨਾਂ ਤੇ ਪਰਚਾ ਪਵਾਉਣਾ ਚਾਹੀਦਾ ਜੀ।
ਮੈਂ ਨਾ ਜੀ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਜੀ ਵੀ ਇੱਕ ਤਾਂ ਉਹਨਾਂ ਦੇ ਜਿਹੜੇ ਜਾਤੀ ਸੂਚਕ ਬੋਲਿਆ ਉਹਤੇ ਪਰਚਾ ਹੋਣਾ ਚਾਹੀਦਾ ਜੀ। ਜਿੰਨੇ ਮੁੰਡੇ ਉਹਨਾਂ ਨੇ ਬੁਲਾਏ ਵੇ ਤੇ ਜੀ, ਉਨੇ ਹੀ ਥਾਣੇ ਵਿੱਚ ਹਾਜ਼ਰ ਹੋਣੇ ਚਾਹੀਦੇ। ਬਾਹਰੋਂ ਬੁਲਾਏ ਵੇ ਤੇ ਜੀ ਮੁੰਡੇ, ਪਿੰਡ ਦਾ ਸਾਡਾ ਕੋਈ ਨਹੀਂ ਤਾ ਜੀ, ਬਾਹਰ ਤੇ ਮੁੰਡੇ ਬੁਲਾਏ ਵੇ ਤੇ।
ਸਾਰਿਆਂ ਤੇ ਪਰਚਾ ਹੋਣਾ ਚਾਹੀਦਾ ਜੀ।
ਦੇਖੋ ਇਹ ਬਾਹਰ ਦਿਹਾੜੀਆਂ ਕਰਦੇ ਜੀ ਮੁੰਡੇ ਸਾਡੇ, ਇੱਕ ਡਰਾਈਵਰੀ ਕਰਦਾ ਜੀ, ਇੱਕ ਕਰੇਨ ਚਲਾਉਂਦਾ। ਕੱਲ ਨੂੰ ਹੋਰ ਵੀ ਹੋ ਸਕਦਾ, ਸਾਡੇ ਟੱਬਰ ਨਾਲ ਹੋਰ ਵੀ ਇਹਨਾਂ ਦੇ ਮੁੰਡੇ ਬਾਹਰ ਰਹਿੰਦੇ, ਉਹਨਾਂ ਨਾਲ ਵੀ ਹੋ ਸਕਦਾ ਹੈ ਜੀ। ਤੇ ਅਸੀਂ ਦੋ ਤਿੰਨ ਘਰ ਬਸ ਉੱਥੇ ਜ਼ਿਆਦਾ ਵਾਲਮੀਕਿਆਂ ਦੇ, ਹੋਰ ਘਰ ਨਹੀਂ ਹੈ।
ਹਰਮੀਤ ਵੀਰੇ, ਕਿੰਨਾ ਕੁ ਸਮਾਂ ਹੋ ਗਿਆ? ਇਸ ਤੋਂ ਪਹਿਲਾਂ ਵੀ ਹਮਲਾ ਕੀਤਾ ਕਿ ਤੁਹਾਡੇ ਤੇ ਕੋਈ?
ਨਾ ਜੀ ਨਾ, ਸਾਡੇ ਨਾਲ ਕਦੇ ਨਹੀਂ ਕੋਈ ਵੇਲਾ ਝੂਠ ਨਹੀਂ ਜੀ ਅਸੀਂ।
ਨਹੀਂ, ਪਹਿਲਾਂ ਕਦੇ ਨਹੀਂ ਹੋਇਆ ਜੀ, ਇਹ ਪਹਿਲੀ ਵਾਰ ਹੋਇਆ ਜੀ। ਮੈਂ ਇਕੱਲਾ ਜੀ, ਪਹਿਲਾਂ ਮੇਰਾ ਡੈਡੀ ਵੀ ਨਹੀਂ ਹੈ ਤੇ ਭਰਾ ਵੀ ਨਹੀਂ ਹੈ, ਮੈਂ ਇਕੱਲਾ ਹੀ ਰਹਿੰਦਾ। ਉਹਨਾਂ ਨੇ ਸੋਚਿਆ ਵੀ ਇਕੱਲਾ ਹੈ, ਬੋਲੂਗਾ ਨਹੀਂ, ਅਸੀਂ ਕਬਜ਼ਾ ਕਰ ਲਈਏ ਜਾ ਕੇ।
ਧਰਮਸ਼ਾਲਾ ਸਾਡੇ ਮੂਹਰੇ,
ਹਾਂਜੀ, ਸਾਡੀ ਖੱਤੀ ਹੈ ਜੀ ਉਹ ਸਾਹਮਣੇ ਜਿਹੜੀ ਇਹ ਕਬਜ਼ਾ ਕਰ ਰਹੇ ਸੀ, ਉਹਦੇ ਅੱਗੇ ਸਾਡੀ ਧਰਮਸ਼ਾਲਾ ਜੀ। ਉਹਨਾਂ ਦੇ ਅੱਗੇ ਉਹਨਾਂ ਨੇ ਬਾਉਂਡਰੀ ਕੀਤੀ ਹੋਈ ਹੈ ਆਪਣੀ ਜਗ੍ਹਾ ਤੇ, ਹੋਰ ਕੋਈ ਉਹਨਾਂ ਦੀ ਜਗ੍ਹਾ ਨਹੀਂ ਹੈ ਉੱਥੇ।
ਇੱਧਰ ਜਗ੍ਹਾ ਕੋਈ ਨਹੀਂ ਜੀ।
ਹਾਂਜੀ,
ਕਿੰਨੇ ਕੁ ਸਮਾਂ, ਕਿੰਨੀ ਕੁ ਪੁਰਾਣੀ ਰੰਜਿਸ਼ ਹੈ ਇਸ ਨੂੰ ਲੈ ਕੇ ਜਗ੍ਹਾ ਨੂੰ?
ਰੰਜਿਸ਼ ਕੋਈ ਨਹੀਂ ਸੀਗੀ, ਇਹ ਹੁਣੇ ਕੀਤਾ ਜੀ ਜੋ ਵੀ ਕੀਤਾ ਜੀ ਉਹਨਾਂ ਨੇ। ਪਹਿਲਾਂ ਵੀ ਸਾਡੀ ਗਲੀ ਬਣ ਰਹੀ ਸੀਗੀ ਤੇ ਉਹਨਾਂ ਨੇ ਸਲੇਪ ਤੇ ਪੈਪ ਨਹੀਂ ਪੈਣ ਦਿੱਤਾ ਉੱਤੇ। ਰੰਜਿਸ਼ ਥੋੜੀ ਬਹੁਤੀ ਕਰਦੇ ਰਹਿੰਦੇ ਆ ਜੀ ਹਰ ਵੇਲੇ ਜੀ ਉਹ। ਹਾਂਜੀ,
ਤੁਹਾਡੇ ਹੋਰ ਕਿੱਥੇ ਕਿੱਥੇ ਸੱਟਾਂ ਫੇਟਾਂ ਲੱਗੀਆਂ ਨੇ?
ਇਹ ਗੁੰਜੀ ਸੱਟਾਂ ਲੱਗੀਆਂ ਜੀ ਮੇਰੇ ਜੀ, ਮਾਰੀਆਂ ਜੀ। ਹਾਂਜੀ, ਉਹਨਾਂ ਨੇ ਜੀ ਲੀਲ ਲੂਲ ਪਏ ਸੀਗੇ, 2 ਦਿਨ ਦਾਖਲ ਵੀ ਰਹੇ ਜੀ ਆਪਾਂ ਜੀ। ਹਾਂਜੀ।
ਸੋ ਇਹ ਸੀ ਤਾਜ਼ਾ ਮਸਲਾ ਪਿੰਡ ਸੰਗੋਲ ਦਾ। ਸਾਡੇ ਨਾਲ ਬਾਈ ਹਰਮੀਤ ਸਿੰਘ ਹੈ ਤੇ ਉਹਦਾ ਸਾਰਾ ਪਰਿਵਾਰ ਹੈ। ਸੋ ਜਿਨ੍ਹਾਂ ਨੂੰ ਕਿ ਉੱਚ ਪਰਿਵਾਰ ਦੀ ਜਾਤੀ ਵੱਲੋਂ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਤੇ ਉਹਨਾਂ ਦੀ ਮਾਰ ਕਟਾਈ ਵੀ ਕੀਤੀ ਗਈ ਹੈ। ਮਸਲਾ ਜਗ੍ਹਾ ਨੂੰ ਲੈ ਕੇ ਸੋ Kumbhda ਸਾਹਿਬ ਜੋ SCBC ਮਹਾ ਪੰਚਾਇਤ ਪੰਜਾਬ ਦੇ ਪ੍ਰਧਾਨ ਕੋਲ ਪਹੁੰਚੇ ਨੇ। ਸੋ ਅੱਗੇ ਕੀ ਬਣਦਾ ਹੈ ਇਸ ਕੇਸ ਦਾ, ਆਉਣ ਵਾਲੇ ਸਮੇਂ 'ਚ ਪਤਾ ਲੱਗਿਆ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.